A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਅਸੀਂ ਪਹੁੰਚੇ ਹਾਂ KURALI ਦੇ ਮੇਨ ਬਾਜ਼ਾਰ ਦੇ ਵਿੱਚ। ਕਿਉਂ ਪਹੁੰਚੇ ਹਾਂ? ਇੱਥੇ ਇੱਕ ਨਵੀਂ ਦੁਕਾਨ ਖੁੱਲੀ ਹੈ, UV fashion king.
ਕੇ ਅਰਦਾਸਾਂ ਬੇਨਤੀਆਂ ਗਰੀਬ ਨਵਾਜ਼ ਜੀਓ, ਆਪ ਜੀ ਦਾ ਪਵਿੱਤਰ ਮੁਖ ਵਾਕ ਲੱਖ ਖੁਸ਼ੀਆਂ ਪਾਤਸ਼ਾਹੀਆਂ। ਜੇ ਸਤਿਗੁਰੂ ਨਜ਼ਰ ਕਰੇ ਸਤਿਗੁਰੂ ਸੱਚੇ ਪਾਤਸ਼ਾਹ, ਆਪ ਜੀ ਨੇ ਅਪਾਰ ਆਪਣੇ ਬੱਚਿਆਂ ਨੂੰ ਖੁਸ਼ੀਆਂ ਬਖਸ਼ਣੀਆਂ। ਆਪ ਜੀ ਦਰ ਘਰ ਦੇ ਪ੍ਰੀਤਵਾਨ ਭਾਈ ਸਾਹਿਬ ਭਾਈ ਸੁਭਾਸ਼ ਚੰਦ ਜੀ, ਭਾਈ ਮੋਹਿਤ ਮਣੀ ਜੀ, ਸਤਿਗੁਰੂ ਸੱਚੇ ਪਾਤਸ਼ਾਹ ਜੀਓ, ਆਪ ਜੀ ਨੇ ਕਿਰਪਾ ਕੀਤੀ ਸਤਿਗੁਰੂ ਸੱਚੇ ਪਾਤਸ਼ਾਹ UV fashion king ਦੇ ਨਾਂ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀਓ ਜੋ ਦੁਕਾਨ ਸਤਿਗੁਰੂ ਸੱਚੇ ਪਾਤਸ਼ਾਹ ਸ਼ੁਰੂਆਤ ਕਰਨ ਲੱਗੇ ਨੇ ਗਰੀਬ ਨਵਾਜ਼ ਜੀ, ਆਪ ਜੀ ਨੇ ਕਿਰਪਾ ਕਰਨੀ, ਇਸ ਕਾਰੋਬਾਰ ਵਿੱਚ ਵਾਧੇ ਬਖਸ਼ਿਸ਼ ਕਰਨੇ ਸਤਿਗੁਰੂ ਸੱਚੇ ਪਾਤਸ਼ਾਹ। ਕਾਰੋਬਾਰ ਆਰੰਭਣ ਤੋਂ ਪਹਿਲਾਂ ਆਪ ਜੀ ਦੇ ਮੁਬਾਰਕ ਚਰਨ ਪਰਸੇ ਸਤਿਗੁਰੂ ਜੀਓ। ਆਪ ਜੀ ਦੇ ਪਾਵਨ ਪਵਿੱਤਰ ਸੋਹਣੇ ਸਰੂਪ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਇਸ ਸਥਾਨ ਤੇ ਲਿਆ ਕੇ ਸਾਹਿਬ ਸ੍ਰੀ ਸੁਖਮਨੀ ਸਾਹਿਬ ਦੇ ਭੋਗ ਪਵਾਏ ਸਤਿਗੁਰੂ ਸੱਚੇ ਪਾਤਸ਼ਾਹ ਜੀ। ਭੋਗ ਤੋਂ ਉਪਰੰਤ ਸੇਵਕ ਪਰਿਵਾਰ ਨੇ ਆਪ ਜੀ ਨੂੰ ਸੁੰਦਰ ਰੁਮਾਲੇ ਭੇਟਾ ਕੀਤੇ ਹਨ। ਨਿਮਾਣੇ ਸੇਵਕਾਂ ਦੇ ਪਰਦੇ ਢੱਕ ਕੇ ਰੱਖਣੇ, ਸੇਵਾ ਦਰ ਤੇ ਮਨਜ਼ੂਰ ਕਰਨੀ, ਅੰਗੀਕਾਰ ਕਰਨਾ ਸਤਿਗੁਰੂ ਸੱਚੇ ਪਾਤਸ਼ਾਹ ਜੀ। ਅੰਗ ਸੰਗ ਹੋ ਕੇ ਸਹਾਇਤਾ ਕਰਨੀ। ਬੇਅੰਤ ਮੈਂ ਅਰਦਾਸ ਭੇਟ ਕਰਾਈ, ਜਿਨ੍ਹਾਂ ਖਜ਼ਾਨੇ ਕਮਾਏ ਸੋ ਖਜ਼ਾਨੇ ਭਰਪੂਰ ਕਰਨੇ, ਕਾਲ ਕੰਟਕ ਦੂਰ ਕਰਨੇ ਸਤਿਗੁਰੂ ਸੱਚੇ ਪਾਤਸ਼ਾਹ ਜੀ। ਇਹਨਾਂ ਹੀ ਖੁਸ਼ੀਆਂ ਨੂੰ ਮੁੱਖ ਰੱਖਦੇ ਹੋਏ ਆਪ ਦੀਆਂ ਬਖਸ਼ੀਆਂ ਹੋਈਆਂ ਦਾਤਾਂ ਵਿੱਚੋਂ ਪਵਿੱਤਰ ਕੜਾਹ ਪ੍ਰਸਾਦੀ ਦੇਗ ਸਦਕੇ ਹਾਜ਼ਰੀ ਕਿਰਪਾ ਕਰੋ ਜੀ। ਆਪ ਜੀ ਦਾ ਪ੍ਰਵਾਨ ਕਰੋ। ਆਪ ਜੀ ਦਾ ਪ੍ਰਵਾਨ ਹੋਇਆ ਸੀ ਪ੍ਰਸ਼ਾਦ ਸੰਗਤ ਦੇ ਵਿੱਚ ਵਰਤੇ, ਜੋ ਜੀ ਛਕੇ ਸਵਾਸ ਸਵਾਸ ਆਪ ਦਾ ਹੀ ਨਾਮ ਜਪੇ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨੀ, ਰਹਿਮਤਾਂ ਕਰਨੀ, ਦਾਤਾਰ ਦੇ ਕਾਰੋਬਾਰ ਚ ਵਾਧੇ ਬਖਸ਼ਣੇ, ਤਰੱਕੀਆਂ ਬਖਸ਼ੋ, ਖੁਸ਼ੀਆਂ ਬਖਸ਼ੋ, ਸਹੀ ਪਿਆਰੇ ਮੇਲ ਜਿੰਨਾ ਮਿਲਿਆ ਆਪ ਦਾ ਪਵਿੱਤਰ ਨਾਮ ਚਿਤਾਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸ਼ਰਧਾ ਕਰ ਸੇਵੰਦੇ ਵਾਹਿਗੁਰੂ ਪਾਰ ਉਤਾਰ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਆਓ ਆਪਾਂ ਗੱਲਬਾਤ ਕਰਦੇ ਹਾਂ ਜੋ ਇਸ ਦੁਕਾਨ ਦੇ ਓਨਰ ਨੇ ਉਹਨਾਂ ਦੇ ਨਾਲ ਕਿ ਕੀ ਇੱਥੇ ਕੀਤਾ ਜਾਂਦਾ ਹੈ। ਤੇ ਆਓ ਆਪਾਂ ਹੁਣ ਚੱਲਦੇ ਹਾਂ। ਇਹ ਸਾਡੇ ਮੋਹਿਤ ਜੀ ਨੇ, ਜਿਨ੍ਹਾਂ ਨੂੰ ਪਿਆਰ ਦੇ ਨਾਲ ਮਨੀ ਵੀ ਕਿਹਾ ਜਾਂਦਾ। ਹਾਂਜੀ ਮਨੀ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਇਸ ਨਵੀਂ ਸ਼ਾਪ ਦੀਆਂ। ਤੇ ਇੱਥੇ ਬਾਰੇ ਜਾਣਕਾਰੀ ਦੇਵੋ ਕਿ ਕੀ ਕੀ ਕੀਤਾ ਜਾਂਦਾ ਇੱਥੇ।
ਆਪਾਂ ਸਭ ਤੋਂ ਪਹਿਲਾਂ ਰਾਧੇ ਰਾਧੇ ਜੀ। ਕਾਨ੍ਹਾ ਜੀ ਦੀ ਕਿਰਪਾ ਦੇ ਨਾਲ ਅੱਜ ਸਾਨੂੰ ਮੌਕਾ ਮਿਲਿਆ ਕਿ ਸਾਨੂੰ ਇਹ ਦੁਕਾਨ ਮਿਲੀ ਹੈ।
ਜੀ।
ਆਪਣੀ ਸ਼ਾਪ ਦਾ ਨਾਮ ਹੈਗਾ ਜੀ UV Fashion King. UV Fashion King ਦੇ ਵਿੱਚ ਲੇਡੀਜ਼ ਦੇ ਕੱਪੜਿਆਂ ਦੀ ਸਟਿਚਿੰਗ ਕੀਤੀ ਜਾਂਦੀ ਹੈ।
ਅੱਛਾ ਜੀ।
ਹਰ ਤਰ੍ਹਾਂ ਦੇ ਕੱਪੜੇ ਦੀ stiching, embroidery, hand work, hand painting, ਇਸ ਤੋਂ ਇਲਾਵਾ ਕਸਟਮ ਮੇਡ ਕੱਪੜੇ, ਜਿਸ ਤਰ੍ਹਾਂ ਕਿ ਕਸਟਮਰ ਨੇ ਆਪਣੀ ਚੁਆਇਸ ਤੇ ਕੋਈ ਕੱਪੜਾ ਬਣਾਉਣਾ ਹੈ, ਕੋਈ ਨੈਟ ਤੋਂ ਵੀਡੀਓ ਦੇਖ ਕੇ ਦੱਸਤੀ, ਉਹ ਸਾਰੀ ਚੀਜ਼ਾਂ ਉਰੇ ਰੈਡੀ ਕੀਤੀ ਜਾਂਦੀਆਂ ਹੈ।
ਓਕੇ।
ਰੇਟ ਫਿਲਹਾਲ ਸਟਾਰਟਿੰਗ ਦੇ ਅਕੋਰਡਿੰਗ ਜਾਇਜ਼ ਰੇਟ ਰੱਖੇ ਗਏ ਨੇ।
ਜੀ।
ਇਸ ਮਾਰਕੀਟ ਦੇ ਅਕੋਰਡਿੰਗ ਜੋ ਇਸ ਮਾਰਕੀਟ ਦੇ ਵਿੱਚ ਰੇਟ ਚੱਲ ਰਿਹਾ, ਸੇਮ ਉਹੀ ਰੇਟ ਹੈ। ਰੇਟ ਲਿਸਟ ਪਰ ਤੁਸੀਂ ਇੱਕ ਵਾਰ ਫੋਕਸ ਕਰ ਲਓ, ਮੈਂ ਤੁਹਾਨੂੰ ਰੇਟ ਲਿਸਟ ਵੀ ਦਿਖਾ ਦਿੰਦਾ ਏ। ਇਹ ਸਾਡੀ ਰੇਟ ਲਿਸਟ ਹੈ ਜੀ।
ਜੀ, ਓਕੇ।
ਤਸੱਲੀ ਬਖਸ਼ ਕੰਮ ਕੀਤਾ ਜਾਂਦਾ ਹੈ। ਕਸਟਮਰ ਨੂੰ ਰੇਟ ਸਭ ਨੂੰ ਫਿਲਹਾਲ ਵਧੀਆ ਲੱਗ ਰਿਹਾ ਹੈ ਕਿ ਸਹੀ ਹੈ।
ਠੀਕ ਹੈ।
ਆਰਡਰ ਸੇ ਕੱਪੜੇ ਜ਼ਿਆਦਾਤਰ ਤਿਆਰ ਹੋ ਰਹੇ ਨੇ। ਜ਼ਿਆਦਾਤਰ NRI customer ਲੱਗੇ ਹੋਏ ਨੇ, ਉਹਨਾਂ ਦੇ ਕੱਪੜੇ ਬਾਹਰ ਤੋਂ ਆ ਜਾਂਦੇ ਆ, ਫੈਬਰਿਕ ਉੱਤੋਂ ਲੈ ਲਿਆ, ਖੁਦ ਸਟਿਚ ਕਰਤੇ ਆ, ਬਾਅਦ 'ਚ ਅਗਲਿਆਂ ਨੂੰ ਕੋਰੀਅਰ ਕਰਤੇ ਆ। ਮੇਨਲੀ ਜ਼ਿਆਦਾਤਰ ਇਹ ਵਾਲਾ ਕੰਮ ਹੈ।
ਠੀਕ ਹੈ। ਇਹ ਮਾਰਕੀਟ ਦਾ ਨਾਮ ਕੀ ਪੈਂਦਾ ਹੈ?
ਇਹ ਹੈਗਾ ਜੀ ਬਾਬਾ ਸੋਢੀ ਕੰਪਲੈਕਸ ਜੀ। ਮੇਨ ਮਾਰਕੀਟ ਮਾਤੂ ਹਲਵਾਈ ਦੀ ਦੁਕਾਨ ਦੇ ਬਿਲਕੁਲ ਸਾਹਮਣੇ ਬਾਬਾ ਸੋਢੀ ਕੰਪਲੈਕਸ ਹੈ।
KURALI.
ਉੱਥੇ ਆਪਣੀ ਦੁਕਾਨ ਰਾਜੇ ਦੇ, ਰਾਜਾ ਹੋਲਸੇਲਰ ਹੈ, ਸ਼ੋਪ ਹੈ ਜੀ, ਉਹਨਾਂ ਦੇ ਬਿਲਕੁਲ ਸਾਹਮਣੇ ਵਾਲੀ ਸ਼ੋਪ ਹੈ ਆਪਣੀ, UV Fashion King ਨਾਮ ਤੇ ਹੈ।
ਜੀ। ਤੇ ਹੋਰ ਹੁਣ ਤਿਉਹਾਰ ਵੀ ਆ ਰਹੇ ਨੇ, ਜਿਵੇਂ ਰੱਖੜੀ ਆ ਰਹੀ ਹੈ ਤੇ ਹੋਰ ਅੱਗੇ ਤਿਉਹਾਰ ਸ਼ੁਰੂ ਹੋਣੇ ਆ।
ਹਾਂਜੀ।
ਸੋ ਵਧੀਆ ਸੀਜ਼ਨ ਚੱਲੇ, ਪਰਮਾਤਮਾ ਕਰੇ, ਸਾਡੀਆਂ ਦੁਆਵਾਂ ਨੇ। ਤੇ ਕੁਛ ਕੋਈ ਆਫਰ ਉਫਰ ਵਗੈਰਾ ਵੀ ਹੈਗੀ ਹੈ?
ਹਾਂਜੀ ਜੀ, ਜਿਸ ਤਰ੍ਹਾਂ ਹੁਣ ਤੁਸੀਂ ਆਪਣਾ ਗੱਲ ਕਰ ਰਹੇ ਕਿ ਤਿਉਹਾਰ ਆ ਰਹੇ ਆ, ਸਭ ਤੋਂ ਪਹਿਲਾਂ ਆਪਾਂ ਰਾਖੀ ਦੇ ਤਿਉਹਾਰ ਨੂੰ ਦੇਖਦੇ ਹੋਏ ਭੈਣਾਂ ਲਈ ਆਫਰ ਕੱਢਿਆ ਹੈ, ਜਿਹਦੇ ਵਿੱਚ ਆਫਰ ਕੁਝ ਇਸ ਤਰ੍ਹਾਂ ਹੋਊਗਾ ਕਿ 1 ਤਰੀਕ ਤੋਂ ਲੈ ਕੇ 10 ਤਰੀਕ ਤੱਕ ਅਗਰ ਕੋਈ ਵੀ ਕਸਟਮਰ ਆਪਾਂ ਤੋਂ ਲੇਡੀ ਸੂਟ ਦੀ ਸਿਲਾਈ ਕਰਵਾਉਂਦੇ ਹੈ, ਤਾਂ ਪਰ ਕਸਟਮਰ ਉਹਨਾਂ ਨੂੰ 5 ਰਾਖੀਜ਼ ਗਿਫਟ ਦਿੱਤੀਆਂ ਜਾਣਗੀਆਂ ਸਾਡੇ ਵੱਲ ਤੇ। ਉਸ ਤੋਂ ਬਾਅਦ ਫਿਰ 11 ਤਾਰੀਖ ਨੂੰ ਜਿਹੜੇ ਕਸਟਮਰ 1 ਤੋਂ ਲੈ ਕੇ 10 ਤਰੀਕ ਤੱਕ ਸਾਡੇ ਕੋਲ ਆਣਗੇ, ਉਹਨਾਂ ਦੇ ਨਾਮ ਦੀ ਪਰਚੀਆਂ ਦੇ ਵਾਊਚਰ ਨਿਕਾਲੇ ਜਾਣਗੇ। ਫਿਰ ਉਹ 11 ਤਰੀਕ ਨੂੰ ਸ਼ਾਮ ਨੂੰ 6 ਵਜੇ ਲਾਈਵ ਅਮਰਜੀਤ ਧੀਮਾਨ ਜੀ ਹੀ ਇਹ DHIMAN CHANNEL ਤੇ ਲਾਈਵ ਕਰਨਗੇ, ਜਿਹਦੇ ਵਿੱਚ ਉਹ ਸ਼ਾਮ ਨੂੰ 6 ਵਜੇ ਲਾਈਵ ਵੀਡੀਓ ਬਣਾਉਣਗੇ, ਜਿਹਦੇ ਵਿੱਚ ਆਪਾਂ ਬਾਉਲ ਦੇ ਵਿੱਚ ਸਭ ਕਸਟਮਰਸ ਦੇ ਨਾਮ ਦੀ ਪਰਚੀਆਂ ਪਾਉਂਗੇ, ਉਸ ਚੋਂ ਤਿੰਨ ਇਨਾਮ ਕੱਢੇ ਜਾਣਗੇ। ਫਸਟ ਪ੍ਰਾਈਜ਼ ਦੇ ਵਿੱਚ ਆਪਣੀ ਚਾਂਦੀ ਦੀ ਚੈਨ ਹੋਏਗੀ।
ਓ ਵਾਹ।
ਜਿਹੜੇ ਵੀ ਕਸਟਮਰ ਲੱਕੀ ਹੋਣਗੇ, ਉਹਨਾਂ ਨੂੰ ਫਸਟ ਪ੍ਰਾਈਜ਼ ਦੇ ਵਿੱਚ ਚਾਂਦੀ ਦੀ ਚੈਨ ਮਿਲੇਗੀ। ਸੈਕਿੰਡ ਪ੍ਰਾਈਜ਼ ਦੇ ਵਿੱਚ ਆਪਣੇ ਵੱਲ ਤੋਂ ਡਿਨਰ ਸੈੱਟ ਦਿੱਤਾ ਜਾਏਗਾ।
ਓਕੇ।
ਔਰ ਦੇਖੋ, ਪਤਾ ਹੈ ਕਿ ਭੈਣਾਂ ਦੇ ਯੂਜ਼ ਦੇ ਵਿੱਚ ਫੈਸ਼ਨ ਦੇ ਤੌਰ ਪਰ ਚਾਂਦੀ ਦੀ ਚੈਨ, ਰਸੋਈ ਦੇ ਕੰਮ 'ਚ ਡਿਨਰ ਸੈੱਟ। ਇਸੀ ਤਰ੍ਹਾਂ ਆਪਾਂ ਨੇ ਤੀਸਰੇ ਗਿਫਟ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਾਂ ਨੇ ਰੱਖਿਆ ਹੈ ਕਿ ਆਪਾਂ ਕਸਟਮਰ ਨੂੰ ਦੋ ਸੂਟਾਂ ਦੀ ਸਿਲਾਈ ਫ੍ਰੀ ਦਵਾਂਗੇ। ਦੋ ਸੂਟ ਕਿਹੜੇ? ਕਿ ਦੋ ਸਿੰਪਲ ਸੂਟਾਂ ਦੀ ਸਿਲਾਈ ਉਹਨਾਂ ਨੂੰ ਤੀਸਰੇ ਕੂਪਨ ਦੇ ਵਿੱਚ ਫ੍ਰੀ ਮਿਲੇਗੀ।
ਅੱਛਾ ਜੀ।
ਔਰ ਇਹ ਮਤਲਬ ਕਿ ਇਹ ਆਫਰ 1 ਤਰੀਕ ਤੋਂ ਲੈ ਕੇ 10 ਤਰੀਕ ਤੱਕ ਇਹ ਸੀਮਿਤ ਹੈ। ਜਿਸ ਕਸਟਮਰ ਨੇ ਇਸ ਆਫਰ ਦਾ ਲਾਭ ਉਠਾਉਣਾ ਹੈ, ਉਹ ਜਲਦੀ ਤੋਂ ਜਲਦੀ UV Fashion King ਬਾਬਾ ਸੋਢੀ ਕੰਪਲੈਕਸ ਪਹੁੰਚਣ ਤੇ ਇਸ ਮੌਕੇ ਦਾ ਲਾਭ ਉਠਾਉਣ।
ਰੱਖੜੀ ਕਰਕੇ,
ਰੱਖੜੀ ਦਾ ਸਪੈਸ਼ਲ ਆਫਰ ਹੈ।
ਇਹ ਤਾਂ
ਤਕਰੀਬਨ ਕਸਟਮਰਸ ਨੂੰ ਜਿੰਨੇ ਮੈਂ ਰੱਖੜੀਆਂ ਲੈਣ ਜਾਣੀਆਂ, ਮੰਨ ਲਓ ਪਰ ਸੂਟ ਦੇ ਉੱਪਰ ਫਾਈਵ ਰਾਖੀਜ਼ ਉਹਨਾਂ ਨੂੰ ਆਪਸ਼ਨਲੀ, ਹਰ ਕਸਟਮਰ ਐ ਨਹੀਂ ਕੋਈ ਕਸਟਮਰ ਖਾਲੀ ਜਾਏਗਾ, ਵਾਊਚਰ ਵਾਲਿਆਂ ਨੂੰ ਤਾਂ ਗਿਫਟ ਮਿਲੇਗਾ ਹੀ, ਬਟ ਆਪਸ਼ਨਲ ਦੇ ਵਿੱਚ ਐ ਹੈ ਕਿ ਜਿੰਨੇ ਵੀ ਕਸਟਮਰ ਆਣਗੇ, ਚਾਹੇ ਉਹ ਇੱਕ ਆਣ, ਚਾਹੇ ਉਹ 100 ਆਣ, ਚਾਹੇ ਉਹ 10 ਆਣ, ਸਾਰਿਆਂ ਦੇ ਸਾਰੇ
1 ਅਗਸਤ ਤੋਂ ਲੈ ਕੇ 10 ਅਗਸਤ ਤੱਕ ਜਿੰਨੇ ਵੀ ਆ ਗਏ,
ਸਭ ਨੂੰ ਰਾਖੀਜ਼ ਗਿਫਟ ਮਿਲਣਗੀਆਂ।
ਠੀਕ ਹੈ।
ਫਾਈਵ ਰਾਖੀਜ਼ ਆਪਣੇ ਵੱਲ ਤੇ ਗਿਫਟ ਹੈ। ਰਾਖੀਜ਼ ਤੁਸੀਂ ਦੇਖ ਸਕਦੇ ਆ, ਰਾਖੀ ਨਾਰਮਲ ਰਾਖੀਜ਼ ਨਹੀਂ ਹੋਣਗੀਆਂ, ਅੱਜ ਕੱਲ੍ਹ ਦੇ ਅਕੋਰਡਿੰਗ ਹੀ ਹੈ ਜੋ ਤੁਹਾਨੂੰ ਚਾਹੀਦੀਆਂ ਹੈ।
ਅੱਛਾ, ਇਹ ਰਾਖੀ ਵੀ ਦਿੱਤੀ ਜਾਊਗੀ?
ਗਿਫਟ ਦਿੱਤੀਆਂ ਜਾਣਗੀਆਂ ਕਸਟਮਰਸ ਨੂੰ। ਇਸ ਤੋਂ ਇਲਾਵਾ ਹੋਰ ਰਾਖੀਜ਼ ਦੀ ਕਾਫੀ ਵੈਰਾਈਟੀ ਹੈ। ਆਪਣੇ ਵੱਲ ਤੋਂ ਪੈਕਿੰਗ ਕਰਕੇ ਪਹਿਲੇ ਹੀ ਰੱਖੀ ਜਾਏਗੀ। ਜਿਸ ਦਿਨ ਤੁਸੀਂ ਆਏ, ਉਸੇ ਦਿਨ ਕਸਟਮਰ ਨੂੰ ਸੂਟ ਲੈਣ, ਅਗਰ ਕਸਟਮਰ ਬਾਅਦ ਚ ਵੀ ਆ ਰਿਹਾ 10 ਤੋਂ, ਬਟ ਉਹਨਾਂ ਨੂੰ ਰਾਖੀਜ਼ ਨਾਲ ਦੀ ਨਾਲ ਗਿਫਟ ਦਿੱਤੀ ਜਾਣਗੀਆਂ।
ਓਕੇ, ਭੈਣਾਂ ਲਈ ਵੀ ਇਹ ਬਹੁਤ ਫਾਇਦੇ ਦਾ ਕੰਮ ਹੈ।
ਹਾਂਜੀ, ਹਾਂਜੀ।
ਠੀਕ ਹੈ, ਕਿਉਂਕਿ ਕੰਮ ਵੀ ਇਹ ਭੈਣਾਂ ਦਾ, ਸੂਟ ਵੀ ਭੈਣਾਂ ਨੇ ਸਵਾਉਣੇ ਆ।
ਹਾਂਜੀ, ਹਾਂਜੀ।
ਤੇ ਉਹਨਾਂ ਦੇ ਲਈ ਤੁਸੀਂ ਇਹ ਆਫਰ ਵੀ ਵਧੀਆ ਕੱਢੀ ਹੈ ਤੇ ਤਿਉਹਾਰ ਵੀ ਜਿਹੜਾ ਇਹ ਭੈਣ ਭਰਾ ਦਾ ਇੱਕ
ਹਾਂਜੀ, ਹਾਂਜੀ, ਸੇਮ ਹੀ ਇਸੀ ਤਰ੍ਹਾਂ ਅਗਰ ਇਹ ਤਾਂ ਚਲੋ ਰਾਖੀ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਾਂ ਰਾਖੀ ਦੇ ਉੱਪਰ ਰਾਖੀ ਗਿਫਟ ਕਰਨੇ ਦਾ ਔਰ ਵਾਊਚਰ ਨਿਕਾਲੇ ਨੇ। ਇਸ ਤੋਂ ਬਾਅਦ ਜਿਵੇਂ ਕਰਵਾ ਚੌਥ ਆਏਗਾ, ਚੱਕਰੀਆਂ, ਦੀਵਾਲੀ, ਸੇਮ ਇਸ ਤਰ੍ਹਾਂ ਦੀ ਆਫਰ ਦੁਬਾਰਾ ਫੇਰ ਰੱਖੇ ਜਾਣਗੇ, ਜਿਸ ਦੇ ਵਿੱਚ ਗਿਫਟ ਵੀ ਚੇਂਜ ਹੋਣਗੇ। ਪਲੱਸ ਜਿਹੜੇ ਆ ਜਿਵੇਂ ਹੁਣ ਆਪਾਂ ਰਾਖੀ ਦੇ ਰਹੇ ਨੇ, ਇਸ ਤਰ੍ਹਾਂ ਕਰਵਾ ਚੌਥ ਨੂੰ ਕਰਵਾ ਚੌਥ ਦੇ ਅਕੋਰਡਿੰਗ ਟਰੀਟ ਕਰਦੇ ਹੋਏ ਕੋਈ ਉਹਦੇ ਅਕੋਰਡਿੰਗ ਗਿਫਟ ਰੱਖੇ ਜਾਣਗੇ। ਮਤਲਬ ਕਿ ਹਰ ਤਿਉਹਾਰ, ਹਰ ਹਾਂਜੀ, ਹਾਂਜੀ, ਹਾਂਜੀ।
ਯਾਨੀ ਅੱਗੇ ਨੂੰ ਵੀ ਚੱਲਦਾ ਰਹੂਗਾ।
ਇਹ ਆਪਸ਼ਨ ਔਰ ਇਹ ਆਫਰ ਹਮੇਸ਼ਾ ਚੱਲਦਾ ਹੀ ਰਹੇਗਾ।
ਕਰਦੇ ਰਹੋਗੇ।
ਹਾਂਜੀ, ਹਾਂਜੀ, ਹਾਂਜੀ।
ਅੱਛਾ, ਜਿਹੜੀ ਸਿਲਾਈ ਹੈ ਉਹ
ਭੈਣਾਂ ਖੁਸ਼ ਹੈ ਤਾਂ ਮੰਨ ਲਓ ਦੁਕਾਨ ਦੀ ਤਰੱਕੀ ਤਾਂ ਆਪਣੇ ਆਪ।
ਤਰੱਕੀ ਆਪਣੇ ਆਪ ਹੈ। ਤੇ ਇਹਦੇ ਵਿੱਚ ਤੁਸੀਂ ਸੂਟ ਕਿਹੜੇ ਕਿਹੜੇ ਸਿਉਂਦੇ ਆ, ਥੋੜਾ ਜਿਹਾ ਨਿਗਾਹ ਮਰਾਉਂਗੇ ਮਤਲਬ?
ਹਾਂਜੀ, ਇੱਧਰ ਦੇਖੋ
ਹਨਾ, ਕਿਸ ਤਰ੍ਹਾਂ ਦੇ ਸੂਟ ਹੈ, ਕਿਉਂਕਿ ਕਈ ਤਰ੍ਹਾਂ ਦੇ ਹੁੰਦੇ ਆ, ਕੀ ਡਿਜ਼ਾਈਨ ਵਾਲੇ ਹੁੰਦੇ ਆ, ਮਾੜੀ ਜਿਹੀ ਨਿਗਾਹ ਮਰਾਇਓ।
ਤੇ ਹਜੇ ਫਿਲਹਾਲ ਜਿੰਨੇ ਕਸਟਮਰਸ ਦੇ ਆਏ ਵੇ ਥੇ, ਉਹਦੇ ਅਕੋਰਡਿੰਗ ਇਹ ਸੂਟ ਸਟਿਚ ਕਰਕੇ ਰੱਖੇ ਹੋਏ ਨੇ। Blouse, gharara suit, palazzo suit, sharara suit, A to Z ਸਾਰੇ ਹੀ ਹੈ। ਸਾੜੀ ਸਟਿਚਿੰਗ, ਗਾਊਨ, ਅਨਾਰਕਲੀ, ਇੰਡੀਅਨ ਵੈਸਟਰਨ, ਹਰ ਤਰ੍ਹਾਂ ਦੀ ਕੋਸਟਿਊਮਸ ਬਣਾਈਆਂ ਜਾਂਦੀਆਂ। ਇਸ ਤੋਂ ਇਲਾਵਾ ਆਪਣੀ ਅੱਜ ਕੱਲ੍ਹ ਮੇਨਲੀ ਟ੍ਰੈਂਡ ਚੱਲਿਆ ਹੋਇਆ ਹੈ ਕਿ ਫਰਸ਼ੀ ਸਲਵਾਰਾਂ ਦਾ। ਫਰਸ਼ੀ ਸਲਵਾਰ ਤੁਸੀਂ ਸੁਣਿਆ ਹੋਊਗਾ ਕਿ ਟ੍ਰੈਂਡ ਦੇ ਵਿੱਚ ਉਹੀ ਚੱਲਿਆ ਪਿਆ ਏ। ਜ਼ਿਆਦਾਤਰ ਤਕਰੀਬਨ ਕਸਟਮਰਸ ਦੀ ਫਰਸ਼ੀ ਸਲਵਾਰ ਦੇ ਹੀ ਸੂਟਾਂ ਦੇ ਆਰਡਰ ਆਏ ਵੇ। ਦੇਖੋ ਕਸਟਮਰ ਦੀ ਫਰਸ਼ੀ ਸਲਵਾਰ।
ਅੱਛਾ।
ਪੌਂਚਾ ਵੀ ਵੈਰੀਆਂ ਦੇ ਦਿਲ ਨਾਲੋਂ ਬੜਾ ਹੈ।
ਜਿਹੜੇ ਸੂਟ ਸਵਾਉਣ ਆਉਣਗੇ, ਪਹਿਲੀ ਤੋਂ 10 ਤੱਕ, ਉਹਨਾਂ ਦਾ ਸੂਟ ਭਾਵੇਂ ਡਿਜ਼ਾਈਨ ਵਾਲਾ ਹੋਵੇ, ਭਾਵੇਂ ਸਿੰਪਲ ਹੋਵੇ?
ਹਾਂਜੀ, ਹਾਂਜੀ ਹਾਂਜੀ, ਸਾਰਿਆਂ ਨੂੰ ਸਿੰਪਲ, ਲਾਈਨਿੰਗ ਵਾਲਾ, ਬਟ ਐਂ ਹੈ ਕਿ ਸੂਟ ਪੂਰਾ ਸਟਿਚ ਕਰਵਾਏ ਤੇ ਇਸ ਤਰ੍ਹਾਂ ਨਹੀਂ ਹੈ ਕਿ ਕਸਟਮਰ ਖਾਲੀ ਸ਼ਰਟ ਸਟਿਚ ਕਰਵਾ ਲਵੇ ਜਾਂ ਖਾਲੀ ਪਲਾਜ਼ੋ ਸਟਿਚ ਕਰਵਾ ਲਵੇ। ਫੁੱਲ ਸੂਟ ਪਰ ਰਾਖੀਸ ਗਿਫਟ ਨੇ ਔਰ ਫੁੱਲ ਸੂਟ ਪਰ ਹੀ ਤੁਹਾਡੇ ਨਾਮ ਦਾ ਵਾਊਚਰ ਨਿਕਾਲਿਆ ਜਾਏਗਾ। ਔਰ ਇਹ ਇਸ ਤਰ੍ਹਾਂ ਨਹੀਂ ਹੈ ਕਿ ਅਗਰ ਕਸਟਮਰ 1 ਤੋਂ ਪਹਿਲਾਂ ਆ ਰਿਹਾ ਹੈ ਮੇਰੇ ਪਾਸ, ਜਿਸ ਤਰ੍ਹਾਂ ਹੁਣ 5 ਦਿਨ ਹੈ, ਉਹ ਕਸਟਮਰ ਕਾਊਂਟ ਨਹੀਂ ਹੈ। ਜਿਹੜੇ 1 ਤੋਂ 10 ਦੇ ਵਿੱਚ ਆਉਣਗੇ, ਉਹੀ ਕਸਟਮਰ ਕਾਊਂਟ ਹੋਣਗੇ, ਕਿਉਂਕਿ ਆਫਰ ਰੱਖਿਆ ਗਿਆ ਹੈ 1 ਤਰੀਕ ਤੋਂ ਲੈ ਕੇ 10 ਤਾਰੀਖ ਤੱਕ।
ਓਕੇ।
ਲਾਈਵ ਵੀਡੀਓ ਦੇ ਵਿੱਚ ਸਾਰੇ ਕਸਟਮਰਾਂ ਨੇ ਪਹੁੰਚਣਾ ਹੈ, ਜਿੱਥੇ 11 ਤਰੀਕ ਨੂੰ ਸ਼ਾਮ ਦੇ 6 ਵਜੇ ਅਮਰਜੀਤ ਧੀਮਾਨ ਜੀ ਵੱਲੋਂ ਹੀ A DHIMAN CHANNEL ਤੇ ਲਾਈਵ ਵੀਡੀਓ ਬਣਾਈ ਜਾਏਗੀ, ਜਿਸ ਵਿੱਚ ਤੁਹਾਡੇ ਸਾਹਮਣੇ ਤੁਹਾਡੇ ਨਾਮ ਦੀ ਪਰਚੀਆਂ ਸਾਹਮਣੇ ਹੀ ਕੂਪਨਸ ਬਣਾਏ ਜਾਣਗੇ, ਉਸੇ ਟਾਈਮ ਬਾਉਲ ਦੇ ਵਿੱਚ ਪਾਏ ਜਾਣਗੇ, ਉਸੇ ਟਾਈਮ ਹੀ ਇਨਾਮ ਕੱਢੇ ਜਾਣਗੇ। ਲਾਈਵ ਹੋਏਗਾ। ਜਿਹੜੇ ਕਸਟਮਰ ਤਕਰੀਬਨ, ਮੇਰੀ ਹੱਥ ਜੋੜ ਕੇ ਹੀ ਬੇਨਤੀ ਹੈ ਕਿ ਜਿਹੜੇ ਕਸਟਮਰ ਇਸ ਮੌਕੇ ਦਾ ਲਾਭ ਉਠਾਣਗੇ, ਉਹ ਜਿਸ ਦਿਨ ਵਾਊਚਰਸ ਨਿਕਾਲੇ ਜਾਣਗੇ ਨਾ, ਉਸ ਦਿਨ ਵੀ ਸਾਰੇ ਕਸਟਮਰ ਉਰੇ ਹੁੰਮ ਹੁਮਾ ਕੇ ਪਹੁੰਚਣ ਔਰ ਇਸ ਮੌਕੇ ਦਾ ਲਾਭ ਉਠਾਉਣ।
ਇੱਕ ਵਾਰ ਆਪਣਾ ਪੂਰਾ ਐਡਰੈਸ ਤੇ ਫੋਨ ਨੰਬਰ ਵੀ ਦੱਸ ਦਿਓ।
ਆਪਣੀ ਸ਼ਾਪ ਦਾ ਨਾਮ ਹੈਗਾ UV Fashion King, main Baba Sodhi complex, main market ਦੇ ਅੰਦਰ ਹੈ ਜੀ। ਮਾਤੂ ਹਲਵਾਈ ਦੇ ਬਿਲਕੁਲ ਸਾਹਮਣੇ ਗਲੀ ਜਾਂਦੀ ਹੈ ਬਾਬਾ ਸੋਢੀ ਮੰਦਿਰ ਦੇ ਲਈ ਜੀ। ਐਂਟਰ ਕਰਦੇ ਸਾਰ ਪਹਿਲੀ ਦੂਸਰੀ ਦੁਕਾਨ ਮੇਰੀ ਹੋਈ ਹੈ ਜੀ, ਜਿੱਥੇ ਤੁਹਾਨੂੰ ਸ਼ਾਪ ਦੇ ਬਾਹਰ ਦਿਖ ਜਾਏਗਾ ਕਿ UV Fashion King ਦਾ ਵਾਊਚਰ ਪੋਸਟਰ ਲੱਗਿਆ ਹੋਇਆ ਹੈ। ਇਸ ਤੋਂ ਇਲਾਵਾ ਆਪਣਾ ਕੰਟੈਕਟ ਨੰਬਰ ਹੈ ਜੀ 6283983349 ਔਰ ਆਪਣੀ ਇੰਸਟਾ ਆਈਡੀ ਹੈਗੀ ਹੈ ਜੀ UV Fashion King। ਇਸੀ ਤਰ੍ਹਾਂ ਆਪਣੀ ਸ਼ਾਪ ਦੇ ਉੱਪਰ UV Fashion King ਦੇ ਨਾਲ ਨਾਲ UV Cake Studio ਖੋਲ੍ਹਿਆ ਗਿਆ ਹੈ, ਜੋ ਕਿ ਮੇਰੀ ਸਿਸਟਰ ਦੇ ਵੱਲ ਤੋਂ ਕੀਤਾ ਜਾਏਗਾ। ਔਰ ਇਹ ਆਪਣਾ ਕੰਮ ਸੈਕਿੰਡ ਫਲੋਰ ਤੇ ਹੋਏਗਾ, ਕਿਉਂਕਿ ਸ਼ਾਪ ਹੈਗੀ ਹੈ ਟ੍ਰਿਪਲ ਫਲੋਰ ਤੇ, ਤਾਂ ਫਸਟ ਫਲੋਰ ਤੇ UV Fashion King ਚੱਲੇਗਾ ਔਰ ਸੈਕਿੰਡ ਫਲੋਰ ਤੇ UV Cake Studio ਚੱਲੇਗਾ। ਅੱਜ ਕੱਲ੍ਹ ਆਪਾਂ ਕਿਆ ਸੋਚਦੇ ਹਾਂ ਕਿ ਕਸਟਮਰਸ ਨੂੰ ਚਾਹੀਦਾ ਹੈ ਕਿ ਸਾਰੇ ਲੋਕਾਂ ਦੇ ਘਰ ਠਾਕੁਰ ਜੀ ਦੀ ਪੂਜਾ ਹੁੰਦੀ ਹੈ, ਤਾਂ ਸਾਰੇ ਸੋਚਦੇ ਹੈ ਕਿ ਅਸੀਂ ਐਗਲੈਸ ਕੇਕ ਬਣਾਈਏ, ਕੇਕ ਖਾਈਏ ਔਰ ਠਾਕੁਰ ਜੀ ਨੂੰ ਪ੍ਰਸ਼ਾਦ ਲਗਾਈਏ। ਤਾਂ ਇਹ ਸਾਰੀ ਚੀਜ਼ ਨੂੰ ਨੋਟਿਸ ਕਰਦੇ ਹੋਏ ਐਗਲੈਸ ਕੇਕ ਬਣਾਏ ਜਾਣਗੇ ਠਾਕੁਰ ਜੀ ਦੇ ਪ੍ਰਸ਼ਾਦ ਲਈ। ਸਪੈਸ਼ਲੀ ਐਗਲੈਸ ਕੇਕ ਦੇ ਲਈ ਆਪਾਂ ਇਹ ਕੰਮ ਸ਼ੁਰੂ ਕੀਤਾ ਹੈ, ਜੋ ਕਿ ਮੇਰੀ ਸਿਸਟਰ ਦੇ ਵੱਲ ਤੇ ਕੀਤਾ ਜਾਏਗਾ। UV Cake Studio ਨਾਮ ਹੋਏਗਾ ਇਹ ਸ਼ਾਪ ਦਾ। ਔਰ ਇਹਦਾ ਪੋਸਟਰ, ਇਹਦੀ ਵੀਡੀਓ ਕੁਝ ਦਿਨਾਂ ਬਾਅਦ ਅਮਰਜੀਤ ਧੀਮਾਨ ਜੀ ਦੇ ਚੈਨਲ ਤੇ ਹੀ ਪਾਈ ਜਾਏਗੀ। ਤੁਸੀਂ ਇਸ ਮੌਕੇ ਤੇ ਦੇ ਨਾਲ ਨਾਲ UV Cake Studio ਤੇ ਵੀ ਪਹੁੰਚਣ ਦੀ ਕਿਰਪਾਲਤਾ ਕਰਿਓ ਜੀ। Thank you, ਧੰਨਵਾਦ ਸਾਰਿਆਂ ਦਾ ਜੀ।
ਹਾਂਜੀ, ਅੱਜ ਤੁਸੀਂ ਕੀ ਲੈ ਕੇ ਆਏ ਹੋ ਜੀ ਇੱਥੇ, ਕਿਹੜੀ ਦੁਕਾਨ ਤੇ?
ਮੈਂ UV fashion boutique, ਰਾਜੇ ਦੀ ਦੁਕਾਨ ਦੇ ਅਪੋਜ਼ਿਟ ਹੈ। ਇਹ ਦੁਕਾਨ ਨਵੀਂ ਟੇਲਰਿੰਗ ਦੀ ਖੁੱਲ੍ਹੀ ਹੈ ਔਰ ਮੋਹਿਤ ਹੈ ਜਿਹੜਾ, ਬਹੁਤ ਵਧੀਆ ਸਟਿਚਿੰਗ ਕਰਦਾ। ਮੈਂ ਪਹਿਲਾਂ ਵੀ ਸੂਟ ਸਵਾਇਆ ਸੀ ਆਪਣੀ ਮਿਸਿਸ ਦਾ ਅਤੇ ਹੁਣ ਹੋਰ ਵੀ ਸੂਟ ਸੀਣੇ ਦਾ ਇਹਨਾਂ ਨੂੰ ਮੌਕਾ ਦਿਆ। ਇਹਨਾਂ ਦੀ ਸਵਾਈ ਬੜੀ ਤਸੱਲੀ ਬਖਸ਼ ਹੈ ਔਰ ਰੇਟ ਵੀ ਬੜੇ ਵਾਜਬ ਹੈ। ਔਰ ਇਹਨਾਂ ਨੇ ਫੈਸ਼ਨ ਡਿਜ਼ਾਈਨਿੰਗ ਦਾ ਕੋਰਸ ਕੀਤਾ ਹੁਆ ਹੈ ਪੰਜ ਯੂਨੀਵਰਸਿਟੀ ਤੋਂ। ਹਰ ਕੰਮ ਕਰਨੇ ਵਿੱਚ ਮਾਹਿਰ ਹੈ। ਇਸ ਲਈ ਸਭ ਨੂੰ ਨਿਵੇਦਨ ਹੈ ਕਿ ਵੱਧ ਤੋਂ ਵੱਧ ਇਸ ਮੁੰਡੇ ਦਾ ਹੌਸਲਾ ਵਧਾਓ ਔਰ ਇੱਕ ਵਾਰ ਜ਼ਰੂਰ ਕੱਪੜੇ ਇਹਨਾਂ ਤੋਂ ਸਿਲਵਾ ਕੇ ਤਸੱਲੀ ਕਰੋ ਆਪਣੀ। ਅਤੇ ਭਗਵਾਨ ਦੇ ਕੱਪੜੇ ਵੀ, ਲੱਡੂ ਗੋਪਾਲ ਦੀ ਡਰੈਸਿਸ ਵੀ ਇਹ ਬਣਾਉਣੇ ਦੇ ਮਾਹਿਰ ਹੈ। ਅਗਰ ਕਿਸੇ ਨੂੰ ਜ਼ਰੂਰਤ ਹੈ ਤਾਂ ਉਹ ਵੀ ਬਣਵਾ ਸਕਦਾ।